ਹੋਰ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਬੜੇ ਟਾਈਮ ਬਾਅਦ ਵੀਡੀਓ ਪਾ ਰਹੇ ਹਾਂ ਜੀ ਅੱਜ ਆਪਾਂ। ਤੇ ਫਾਰਮ ਤੇ ਸੱਤਵਾਂ ਲਾਟ ਆਇਆ ਹੋਇਆ ਜੀ ਆਪਣੇ ਤੇ, ਤੇ ਦੂਸਰੇ ਤੇ ਬੱਚਾ ਨਹੀਂ ਆਇਆ ਹਜੇ ਆਪਣੇ ਤੇ। ਤੇ ਪੱਲੀਆਂ ਪੁੱਲੀਆਂ ਆਪਾਂ ਆਪਦੀਆਂ ਠੋਕਤੀਆਂ ਸੀ ਬਣਾ ਕੇ, ਪੂਰਾ ਵਧੀਆ ਸਿਸਟਮ ਕਰਤਾ ਸੀਗਾ। ਤੇ ਯਾਰ ਕਾਹਨੂੰ ਪੈਸੇ ਲਾਉਣੇ ਆ, ਸਾਰੇ ਜਿਹੜੇ ਜ਼ਿਮੀਂਦਾਰ ਭਰਾ ਆਪਣੇ ਹੈਗੇ ਆ, ਐਦਾਂ ਪੱਲੀਆਂ ਪੁੱਲੀਆਂ ਬਣਾ ਲਿਆ ਕਰੋ। ਰੇਹ ਵਾਲੇ, ਯੂਰੀਆ ਵਾਲੇ ਆਪਣੇ ਗੱਟੇ ਖਾਲੀ ਹੁੰਦੇ ਆ। ਹਾਂਜੀ, ਬੱਚੇ ਬਾਰੇ ਕਰੀਏ ਗੱਲ ਆਪਾਂ, ਜਿਹੜਾ ਆਪਣਾ ਮੇਨ ਮੁੱਦਾ। ਬੱਚਾ ਹੋ ਗਿਆ ਜੀ ਆਪਣਾ 11 ਦਿਨ ਦਾ ਅੱਜ। ਤੇ 11 ਕੁ ਤਰੀਕ ਨੂੰ ਆਇਆ ਸੀ, ਅੱਜ 21 ਤਰੀਕ ਹੈ, 11, 10, 11 ਦਾ 10 ਕੁ ਦਿਨਾਂ ਦਾ ਹੋ ਗਿਆ ਸ਼ਾਇਦ। ਤੇ ਪਰਫਾਰਮੈਂਸ ਓਕੇ ਆ ਜੀ ਜਮਾਂ। ਤੇ ਪੀਪੀਆਂ ਵਗੈਰਾ ਜਿਹੜੀਆਂ ਆਪਾਂ ਹਟਾਤੀਆਂ, ਛੇਵੇਂ ਸੱਤਵੇਂ ਦਿਨ ਚੱਕ ਦਿੰਦੇ ਆ। ਜਿਹੜੀ ਨਿੱਪਲ ਤੇ ਪਰਫਾਰਮੈਂਸ ਆ ਬੱਚੇ ਦੀ ਬਹੁਤ ਸੋਹਣੀ ਆ, ਓਕੇ ਰਿਪੋਰਟ ਕੰਮ ਹੈ ਜਮਾਂ ਨਿੱਪਲ ਤੇ। ਨਿੱਪਲ ਦੇ ਯਾਰ ਫਾਇਦੇ ਹੀ ਫਾਇਦੇ ਨੇ ਸਾਰੇ ਭਰਾਵਾਂ ਨੂੰ, ਆਪਾਂ ਪਹਿਲਾਂ ਵੀ ਵੀਡੀਓ ਪਾਉਂਦੇ ਰਹਿੰਦੇ ਵੀ ਸ਼ੈੱਡ ਨਹੀਂ ਗਿੱਲਾ ਹੁੰਦਾ ਮੇਨ ਤਾਂ। ਤੇ ਹੁਣ ਤਾਂ ਇਹ ਲਾਟ 'ਚ ਆਪਣਾ ਪੱਖਾ ਵਗੈਰਾ ਕੁਛ ਚੱਲਣਾ ਨਹੀਂ। ਤੇ ਪਰਦਾ ਡਾਊਨ ਹੁੰਦਾ ਜੀ 11ਵੇਂ ਦਿਨ ਇੰਨਾ ਕੁ ਹਲਕਾ ਹਲਕਾ। ਤੇ ਭੱਠੀਆਂ ਬਾਰੇ ਗੱਲ ਕਰੀਏ, ਭੱਠੀਆਂ ਆਪਣੀਆਂ ਚੱਲ ਗਈਆਂ 8 ਦਿਨ ਵਾਂਗੂ, 8 ਦਿਨ ਵਾਂਗੂ ਭੱਠੀਆਂ ਚੱਲ ਗਈਆਂ ਜੀ। ਤੇ 4-5 ਦਿਨ ਰਾਤ, ਵੈਸੇ ਰਾਤ ਰਾਤ ਨੂੰ ਚੱਲੀਆਂ, ਦਿਨੇ ਤਾਂ ਕੋਈ ਲੋੜ ਨਹੀਂ ਪੈਂਦੀ। ਤੇ ਜਗ੍ਹਾ ਵਧਾਉਣ ਦੀ ਤਿਆਰੀ ਹੈ ਅੱਜ। ਤੇ ਕਰ ਰੱਖੇ ਨੇ ਦੋ ਖਾਨੇ ਤਿਆਰ, ਛੋਟੇ ਫੀਡਰ ਵਗੈਰਾ ਆਪਾਂ ਇੱਧਰ ਲਾ ਦੇਣਾ। ਤੇ ਸੰਪੂਰਨਾ ਕੰਪਨੀ ਦੀ ਗੱਲ ਕਰੀਏ ਵੀ ਮੋਰਟੈਲਿਟੀ ਬਹੁਤ ਜ਼ਿਆਦਾ ਹੈ ਇਹ ਕੰਪਨੀ ਦੀ। ਤੇ ਦਿਨ ਦੀ ਲਾ ਲਓ ਵੀ 7-8 ਤਕਰੀਬਨ ਹੋ ਹੀ ਜਾਂਦੀ ਹੈ। ਹੋਰ ਜੇ ਆਪਾਂ ਵੈਂਕੀ ਵਗੈਰਾ ਕੰਪਨੀ ਦੀ ਗੱਲ ਕਰੀਏ, ਉਹਦੀ ਮੋਰਟੈਲਿਟੀ ਇੰਨੀ ਨਹੀਂ ਹੁੰਦੀ, ਉਹਦੀ ਥੋੜ੍ਹੀ ਐਵਰੇਜ ਮੋਰਟੈਲਿਟੀ ਰਹਿੰਦੀ ਆ, ਇਹਦੀ ਥੋੜ੍ਹੀ ਜ਼ਿਆਦਾ ਹੋ ਜਾਂਦੀ ਆ। ਤੇ ਕੰਪਨੀਆਂ ਸਾਰੀ ਵਧੀਆ ਨੇ। ਵੈਸੇ ਕੰਪਨੀਆਂ ਥੋੜ੍ਹਾ ਜਿਹਾ ਹੁਣ ਬੁਰਾ ਹਾਲ ਹੋ ਰਿਹਾ ਵੀ ਬੱਚਾ ਨਹੀਂ ਪਾਉਂਦੀਆਂ। ਤੇ ਇਹ ਸ਼ੈੱਡ 'ਚ ਜਿਹੜੇ 'ਚ ਆਪਣੇ 'ਚ ਬੱਚਾ ਪਿਆ ਗਾ, ਆਪਣੇ ਦੋਨਾਂ ਸ਼ੈੱਡ 'ਚ ਇੱਕ 'ਚ ਹਜੇ ਪਿਆ ਨਹੀਂ ਹੈਗਾ। ਇਹ ਸ਼ੈੱਡ ਆਪਣਾ 1 ਤਰੀਕ ਨੂੰ ਖਾਲੀ ਹੋਇਆ ਸੀ ਤੇ 1 ਤੋਂ 1 ਤੱਕ ਮਹੀਨਾ ਹੋ ਗਿਆ ਸੀ, 1 ਅਕਤੂਬਰ ਤੱਕ ਮਹੀਨਾ ਹੋ ਗਿਆ ਸੀਗਾ। ਤੇ 11 ਅਕਤੂਬਰ ਨੂੰ ਬੱਚਾ ਆਇਆ, ਸਿਰਫ 41 ਦਿਨਾਂ ਬਾਅਦ ਜਿਹੜਾ ਜਾ ਕੇ ਬੱਚਾ ਆਇਆ ਆਪਣਾ ਇਹ ਫਾਰਮ ਦੇ। ਮੰਨ ਕੇ ਚੱਲੋ ਵੀ ਇੰਨੇ ਇੰਨੇ ਦਿਨ ਸ਼ੈੱਡ ਵਿਹਲੇ ਰੱਖ ਕੇ ਤਾਂ ਨਹੀਂ ਬਣਦੇ ਪੈਸੇ। ਤਾਂ ਕਰਕੇ ਕੰਪਨੀਆਂ ਦਾ ਵੀ ਥੋੜ੍ਹਾ ਸਿਸਟਮ ਹਿੱਲੇ ਪਿਆ, ਪਤਾ ਨਹੀਂ ਭਰਾਵੋ ਰੇਟ ਰੂਟ ਕਰਕੇ ਕੰਮ ਡਾਊਨ ਹੋ ਰਿਹਾ, ਵੀ ਰੇਟ ਰੂਟ ਦਾ ਸਿਸਟਮ ਨਹੀਂ ਵਧੀਆ ਹੈਗਾ, ਉਹਦੇ ਕਰਕੇ ਡਾਊਨ ਹੋ ਰਿਹਾ, ਕਹਿ ਨਹੀਂ ਸਕਦੇ ਕੁਛ। ਦੂਜਾ ਸ਼ੈੱਡ ਆਪਣਾ 9 ਤਰੀਕ ਨੂੰ ਵਿਹਲਾ ਹੋਇਆ ਸੀ, 9 ਤੋਂ ਦੁਬਾਰੇ ਟੱਪ ਗਈ, ਇੱਕ ਮਹੀਨਾ ਹੋ ਗਿਆ ਤੇ 21 ਤਰੀਕ ਹੋ ਗਈ। ਉਹਨੂੰ 44 ਦਿਨ ਹੋ ਗਏ ਵਿਹਲਾ ਹੋਏ ਨੂੰ, ਤੇ ਹਜੇ ਉਹ 'ਚ ਫੀਡ ਆਈ ਆ ਕੱਲੀ। ਬੱਚੇ ਹੀ ਦੇਖੋ ਕੀ ਸੁਭਾਅ ਬਣਾ ਵੀ ਕਦ ਆਉਂਦਾ, ਵੇਟ ਕਰੀ ਜਾਂਦੇ ਆ।
ਤੇ ਇਹ 'ਚ ਆਪਾਂ ਪਾਇਆ 6400 ਬੱਚਾ ਐਤਕੀ, ਜਿਹੜਾ ਸਿਆਲ ਕਰਕੇ ਵੀ ਥੋੜ੍ਹਾ ਅੱਗੇ ਸਰਦੀ ਦਾ ਮੌਸਮ ਆ ਰਿਹਾ। ਜਿਹੜਾ ਸੰਪੂਰਨਾ ਦਾ ਬੱਚਾ ਗਾ, ਥੋੜ੍ਹਾ ਜਿਹਾ ਓਵਰਵੇਟ ਲੈਂਦਾ ਇਹ, ਤਾਂ ਕਰਕੇ ਜਿਹੜੇ ਫੀਡ 'ਚ ਵਧੀਆ ਕਰੰਟ ਹੋਣ ਕਰਕੇ ਤਾਂ ਇਹ ਕੰਪਨੀ ਸਿਆਲ 'ਚ ਬੱਚਾ ਘੱਟ ਦਿੰਦੀ ਹੈ। ਜਿਵੇਂ ਹੋਰ ਕੰਪਨੀਆਂ ਸਿਆਲ 'ਚ ਬੱਚਾ ਜ਼ਿਆਦਾ ਪਾਉਂਦੀਆਂ ਨੇ, ਗਰਮੀ 'ਚ ਘੱਟ ਪਾਉਂਦੀਆਂ ਨੇ। ਇਹ ਗਰਮੀ 'ਚ ਬੱਚਾ ਜ਼ਿਆਦਾ ਪਾਉਂਦੀ ਆ ਤੇ ਸਿਆਲ 'ਚ ਘੱਟ ਪਾਉਂਦੀ ਆ। ਇਹ ਉਲਟ ਚੱਲਦੀ ਆ ਦੂਸਰੀਆਂ ਕੰਪਨੀਆਂ ਮੁਕਾਬਲੇ। ਤਾਂ ਕਰਕੇ ਪੱਲੀਆਂ ਪੁੱਲੀਆਂ ਸੈੱਟ ਕਰ ਰੱਖੀਆਂ ਸੀ ਇੱਧਰ ਪਿੱਛੇ, ਪੱਲੜ ਪੁੱਲੜ ਲਾ ਰੱਖਿਆ ਸੀ ਵਧੀਆ ਆਪਾਂ। ਤੇ ਤਿੰਨ ਭੱਠੀਆਂ ਲਾਈਆਂ ਸੀ ਆਪਾਂ, ਇੱਕ ਇਹ ਰਹੀ, ਇੱਕ ਰਹੀ ਆ, ਤੇ ਇੱਕ ਆ ਵੱਡੀ ਢੋਅ ਲਾਈ ਛੱਡਤੀ ਸੀ। ਬਰੂਡਿੰਗ ਏਰੀਏ 'ਚ ਤਿੰਨ ਤਿੰਨ ਲਾਈਆਂ ਸੀ। ਤੇ ਇਹ ਤੋਂ ਬਾਅਦ ਤਾਂ ਭੱਠੀਆਂ ਦੀ ਲੋੜ ਹੀ ਨਹੀਂ ਪਈ। 7-8 ਦਿਨ ਭੱਠੀ ਚੱਲੀ ਆ ਰਾਤ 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 ਨੂੰ। ਤੇ ਹੋਰ ਦੀਵਾਲੀ ਦੀਆਂ ਸਾਰੇ ਭਰਾਵਾਂ ਨੂੰ ਮੁਬਾਰਕਾਂ। ਦੀਵਾਲੀ ਦਾ ਦਿਨ ਅੱਜ 21 ਤਰੀਕ ਆ। ਤੇ ਹੋਰ ਯਾਰ ਕੋਈ ਸਾਰੇ ਭਰਾ ਵੀ ਕੰਪਨੀ ਜਿਹੜੀ ਤੁਸੀਂ ਦੱਸੋ ਕੋਈ ਇਹੋ ਜਿਹੀ ਵਧੀਆ ਵੀ ਬੱਚਾ ਪਾਵੇ 10-12 ਦਿਨਾਂ ਬਾਅਦ, ਵੀ ਕੋਈ ਬੈਸਟ ਕੰਪਨੀ ਹੋਵੇ ਸਾਰਿਆਂ ਤੋਂ ਵਧੀਆ। ਸਾਰੇ ਭਰਾ ਆਪਾਂ ਤੋਂ ਪੁਰਾਣੇ ਵੀ ਕੰਮ ਕਰਦੇ ਆ, ਜਿਹੜੇ ਆਪਣੀ ਵੀਡੀਓ ਦੇਖਦੇ ਆ, ਵੀ ਕੋਈ ਵਧੀਆ ਕੰਪਨੀ ਹੋਵੇ ਜਿਹੜੀ ਆਪਾਂ ਨੂੰ ਬੱਚਾ ਮੋੜ ਕੇ ਦੇਈ ਜਾਵੇ 12-13 ਦਿਨਾਂ ਬਾਅਦ। 12-13 ਦਿਨ ਇੰਨੇ ਕੁ ਦਾ ਐਵਰੇਜ ਸਫਾਈ ਨੂੰ ਲੱਗ ਜਾਂਦੇ ਆ। ਜੇ ਆਪਾਂ ਦੇਖੀਏ ਵੀ 12-13 ਦਿਨ ਬਾਅਦ ਲਾਸਟ ਹੋ, ਹੱਦ 20 ਦਿਨ ਹੋਵੇ। ਇਹ ਨਹੀਂ ਆ ਵੀ 44-44 ਦਿਨ ਟਪਾ ਦਈਏ, 42-42 ਦਿਨ, ਇੰਨੇ ਦਿਨ ਵਿਹਲਾ ਰੱਖ ਕੇ ਸ਼ੈੱਡ ਬਣਦਾ ਕੁਛ ਨਹੀਂ ਭਰਾ। ਤੇ ਪੈਸੇ ਤੁਹਾਨੂੰ ਪਤਾ ਹੀ ਆ ਕਿੰਨੇ ਲੱਗ ਜਾਂਦੇ ਆ ਚੀਜ਼ ਤੇ। ਓਕੇ ਰਿਪੋਰਟ ਕੰਮ ਆ ਜਾਵਾਂ। ਤੇ ਦਵਾਈ ਚੱਲੀ ਜਾਂਦੀ ਆ ਜੀ ਹੁਣ ਆਪਣੀ, ਨੈਫਰੋ ਕੇਅਰ ਲਾਈ ਹੋਈ ਆ, ਤੇ ਜਿਹੜੀ 200 ਲੀਟਰ ਪਾਣੀ 'ਚ 500 ml ਚੱਲਦੀ ਆ, ਇਹ ਅੱਧਾ ਲੀਟਰ ਚੱਲਦੀ ਆ। ਤੇ ਵਿੱਚ ਜਿਹੜੀ ਲੀਵੋਸੈਟਰਾਜਨ ਪਾਈ ਜਾਂਦੇ ਆ, ਹਲਕੀ ਹਲਕੀ ਆਵਾਜ਼ ਆ ਜੇ ਬੱਚੇ ਨੂੰ, ਉਹ ਸੈੱਟ ਕਰ ਦਿੰਦੀ ਆ। ਤੇ ਡੋਲੋ ਪਾਈ ਜਾਂਦੇ ਆ 500 mg। ਤੇ ਬਾਕੀ ਹੋਰ ਟੌਕਸਲ ਵਗੈਰਾ, CMI ਜਿਹੜਾ ਵਿਟਾਮਿਨ ਇਹ ਆਪਣਾ ਇਮਿਊਨਿਟੀ ਪਾਵਰ ਆ, ਐਨਹਾਂਸਰ ਆ, ਇਹ ਆਪਾਂ ਚਲਾਉਂਦੇ ਆਂਗੇ। ਇਹ ਆਪਣਾ ਲਗਾਤਾਰ ਹੀ ਚੱਲਦਾ ਰਹੂਗਾ। ਤੇ ਯਾਨੀ ਕਿ ਜੇ ਪਾਵਰ ਬੱਚੇ ਦੀ ਵਧੀਆ ਹੋਊਗੀ, ਇਮਿਊਨਿਟੀ ਪਾਵਰ ਵਧੀਆ ਬੱਚੇ ਦੀ ਹੋਊਗੀ, ਤੇ ਫੇਰ ਹੀ ਬੱਚਾ ਵਧੀਆ ਗਰੋਥ ਵਗੈਰਾ ਕਰੂਗਾ। ਦੇਖੋ ਜੀ, ਪਾਣੀ ਇਹ ਤਕਰੀਬਨ 200 ਲੀਟਰ ਇਹ ਆਪਣਾ ਜਿਹੜਾ ਪਾਣੀ ਆ ਪੀ ਜਾਂਦਾ 1.5 ਤੋਂ 2 ਘੰਟਿਆਂ ਦੇ ਵਿੱਚ ਵਿੱਚ। ਇਹ ਲਾ ਰੱਖਿਆ ਤੇ ਤਿੰਨ ਟਾਈਮ ਲਾਉਂਦੇ ਆ। ਤੇ ਦੁਪਹਿਰੇ ਆਪਾਂ ਲਾਉਂਦੇ ਆ ਮੀਰੀ ਤੇ ਸ਼ਾਮੀ ਆਪਾਂ ਲਾ ਦਿੰਦੇ ਆ ਲੀਵਰ। ਲੀਵਰ ਸਟਾਰਟ ਕਰਤਾ ਹੁਣ ਆਪਾਂ ਹਲਕਾ ਹਲਕਾ, ਵੀ ਯਾਨੀ ਕਿ ਹਫ਼ਤੇ 'ਚ 3 ਦਿਨ ਲੀਵਰ ਲਾਉਣਾ ਹੀ ਲਾਉਣਾ ਆਪਾਂ, ਵੀ ਜਿਹੜੀ ਵਧੀਆ ਗਰੋਥ ਬਣੀ ਰਹੇ ਬੱਚੇ ਦੀ।
ਤੇ ਪੱਖੇ ਵਗੈਰਾ ਜਿਹੜਾ ਇਹ ਸਿਸਟਮ ਆ, ਇਹ ਤਾਂ ਹੁਣ ਆਪਣਾ ਬੰਦ ਹੀ ਰਹਿਣਾ ਹੈਗਾ। ਬੰਦਾ ਆਪਣਾ ਦੇਖੀ ਜਾਂਦਾ ਟੀਵੀ ਟੂਵੀ, ਬੰਦਿਆਂ ਦੀ ਬਹੁਤ ਸ਼ਾਰਟੇਜ ਚੱਲੀ ਜਾਂਦੀ ਆ।
तू लोग सुतल बाड़ू, आराम करत बाड़ू। अरे तो बना के पी लेवे के नु चाही।
ਤੇ ਮੌਸਮ ਵੀ ਥੋੜਾ ਜਿਹਾ ਅੱਜ ਤਾਂ ਬੇਈਮਾਨ ਜਿਹਾ ਹੋਇਆ ਪਿਆ। ਤੇ ਲੜੀਆਂ ਵਗੈਰਾ ਆਪਾਂ ਪੂਰੀਆਂ ਪਾ ਰੱਖੀਆਂ ਨੇ ਦੋਨੇ ਫਾਰਮਾਂ ਤੇ। ਤੇ ਸ਼ਾਮੀ ਤੁਹਾਨੂੰ ਚੱਲਦੀਆਂ ਦਾ ਲਾਵਾਂਗੇ ਇੱਕ ਕਲਿੱਪ ਕੱਟ ਕੇ ਨਾਲ। ਤੇ ਸਾਰੇ ਫਾਰਮ ਦੇ ਧੁਰੋਂ ਧੁਰ ਪਾ ਰੱਖੇ ਨੇ। ਕਿਉਂ ਵਧੀਆ ਤਿਉਹਾਰ ਆ ਯਾਰ, ਜ਼ਰੂਰੀ ਆ, ਸ਼ੌਂਕ ਵੀ ਪੂਰਨਾ ਚਾਹੀਦਾ ਮਾੜਾ ਮੋਟਾ। ਤੇ ਝੋਨਾ ਇਹ ਲੈ ਜਾਊਗਾ ਮੈਨੂੰ ਲੱਗਦਾ 5-7 ਦਿਨ। ਲਓ ਜੀ, ਕਰਤੀ ਦੀਵਾਲੀ ਦੀ ਡੈਕੋਰੇਸ਼ਨ ਪੂਰੀ ਵਧੀਆ। ਲਾਈ ਜਾਂਦੇ ਆ ਬੰਦੇ ਦੀਵੇ ਦੂਵੇ, ਪੂਰੇ ਸ਼ੌਂਕ ਨੇ ਜੀ ਇਹ ਸਾਡੇ ਛੋਟੇ ਛੋਟੇ। ਤੇ ਇੱਕ ਫਾਰਮ ਤੇ ਆਪਾਂ ਲਾ ਤੇ ਦੀਵੇ ਦੂਵੇ, ਤੇ ਅਗਲੇ ਤੇ ਵੀ ਚੱਲਦੇ ਆ ਲਾਉਣ, ਕਰਦੇ ਆ ਡੈਕੋਰੇਟ। ਦੇਖੋ ਜੀ, ਹੈਗਾ ਪੂਰਾ ਮਾਹੌਲ ਇੱਕ ਨੰਬਰ। ਤੇ ਸਾਰੇ ਭਰਾਵਾਂ ਨੂੰ ਦੁਬਾਰੇ ਹੈਪੀ ਦੀਵਾਲੀ। ਆਸ ਕਰਦੇ ਹਾਂ ਵੀ ਸਾਰੇ ਭਰਾਵਾਂ ਦੀ ਦੀਵਾਲੀ ਵਧੀਆ ਲੰਘੇ, ਖੁਸ਼ੀਆਂ ਲੈ ਕੇ ਆਵੇ ਹਰੇਕ ਲਈ। ਤੇ ਸੱਚੀ ਕੰਧ।